ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ ਤੁਹਾਡੇ ਆਪਣੇ GORAYA CAR BAZAR ਦੇ ਵਿੱਚ। ਅੱਜ ਤੁਹਾਡੇ ਵਾਸਤੇ ਲੈ ਕੇ ਆਏ ਜੀ verna 2012 ਮਾਡਲ, ਬਹੁਤ ਹੀ ਵਧੀਆ ਗੱਡੀ ਤੇ ਸਾਫ਼ ਸੁਥਰੀ ਤੇ ਬਹੁਤ ਹੀ ਵਧੀਆ ਰੇਟ ਦੇ ਵਿੱਚ। ਤੇ ਸਾਰੇ ਵੀਰਾਂ ਨੂੰ ਬੇਨਤੀ ਆ, ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਜਿਹੜੇ ਵੀਰ ਡਾਊਨ ਪੇਮੈਂਟ ਕਰਕੇ ਗੱਡੀ ਲਿਜਾਣਾ ਚਾਹੁੰਦੇ ਆ, ਸਿਰਫ 50,000 ਦੀ ਡਾਊਨ ਪੇਮੈਂਟ ਕਰਕੇ ਗੱਡੀ ਲਿਜਾ ਸਕਦੇ, ਕਿੱਦਾਂ ਲਿਜਾ ਸਕਦੇ, ਪੂਰੀ ਜਾਣਕਾਰੀ ਦਿੱਤੀ ਜਾਊਗੀ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ। ਆਓ ਜੀ, ਗੱਲ ਕਰਦੇ ਆਪਾਂ ਗੱਡੀ ਬਾਰੇ। 2012 ਮਾਡਲ ਗੱਡੀ ਹੈ ਜੀ, 1.6 SX model. ਦੇਖੋ ਜੀ, ਆਊਟਲੁੱਕ ਦੇਖੋ ਪਹਿਲਾਂ ਤੁਸੀਂ ਗੱਡੀ ਦੀ, ਬਹੁਤ ਹੀ ਪਿਆਰੀ ਗੱਡੀ, ਸਾਫ਼ ਸੁਥਰੀ ਜਿਹਨੂੰ ਆਪਾਂ ਕਹਿ ਲਈਏ। ਦੋ ਸਾਰੇ ਸਾਈਡਾਂ ਦੀਆਂ ਤੁਹਾਨੂੰ ਫੋਟੋਆਂ ਦਿਖਾਉਂਦੇ ਆ। ਤੇ ਇੰਜਨ ਗੇਅਰ ਦੀ ਗੱਡੀ ਬਹੁਤ ਹੀ ਜ਼ਿਆਦਾ ਲਾਜਵਾਬ, ਜਿਹਨੂੰ ਆਪਾਂ ਕਹਿੰਦੇ ਬਹੁਤ ਹੀ ਜ਼ਿਆਦਾ ਵਧੀਆ ਗੱਡੀ ਹੈ, ਇੰਜਨ ਗੇਅਰ ਦੀ ਫੁੱਲ ਗਰੰਟੀ ਵਾਲੀ ਗੱਡੀ। ਦੇਖੋ ਜੀ, ਅਲਾਏ ਵੀਲ ਵੀ ਵਧੀਆ ਲੱਗੇ ਹੋਏ ਕੰਪਨੀ ਵਾਲੇ, ਬਹੁਤ ਹੀ ਸ਼ਾਨਦਾਰ ਅਲਾਏ, verna ਨੂੰ ਬਹੁਤ ਹੀ ਜੱਚਦੇ ਆ ਇਹ ਅਲਾਏ। ਇੰਸ਼ੋਰੈਂਸ ਵਗੈਰਾ ਸਾਰਾ ਕੁਛ ਗੱਡੀ ਦਾ ਹੈਗਾ ਵਾ। 2027 ਦੇ ਐਂਡ ਤੱਕ ਪਾਸ ਹੈ ਗੱਡੀ, 12 ਮਾਡਲ ਆ, ਐਂਡ ਦੀ ਆ 12 ਦੇ, ਤੇ 27 ਦੇ ਐਂਡ ਤੱਕ ਹੀ ਪਾਸ ਹੈਗੀ ਆ, ਪੂਰੀ ਵੈਲਿਡਿਟੀ 15 ਸਾਲ ਦੀ ਜਿਹੜੀ ਹੁੰਦੀ ਆ। ਡੀਜ਼ਲ ਗੱਡੀ ਆ, ਐਵਰੇਜ ਵੀ ਤੁਹਾਨੂੰ ਪਤਾ 20 ਪਲੱਸ ਦੀ ਐਵਰੇਜ ਗੱਡੀ ਦੇ ਜਾਂਦੀ ਆ। ਬਹੁਤ ਹੀ ਸ਼ਾਨਦਾਰ ਲੁੱਕ, ਬਹੁਤ ਹੀ ਕੋਈ ਲੱਗੀ ਵੱਜੀ ਨਹੀਂ, ਕੋਈ ਮੇਜਰ ਐਕਸੀਡੈਂਟ ਨਹੀਂ, ਫੁੱਲ ਗਰੰਟੀ ਹੋਊਗੀ ਗੱਡੀ ਦੀ। ਤੇ ਸਾਰੇ ਪੀਸ ਵਗੈਰਾ ਜਿਹਨੂੰ ਕਹਿ ਦਈਏ ਨਾਲ ਦੇ ਹੀ ਆ ਗੱਡੀ ਦੇ। ਲੋਕਲ ਨੰਬਰ ਆ ਜੀ ਜਲੰਧਰ ਦਾ, PB 08। AC heater ਹਰੇਕ ਚੀਜ਼ ਵਰਕਿੰਗ ਆ। ਇੰਸ਼ੋਰੈਂਸ ਵੀ ਹਜੇ ਹੋਣੀ ਕਰਾਈ ਆ ਨਵੀਂ, ਪੂਰੇ ਸਾਲ ਦੀ ਇੰਸ਼ੋਰੈਂਸ ਵੀ ਤੁਹਾਨੂੰ ਨਾਲ ਮਿਲ ਜੂਗੀ ਗੱਡੀ ਦੇ। ਡਿੱਗੀ ਵੀ ਦੇਖ ਲਓ ਤੁਸੀਂ, ਬਿਲਕੁਲ ਸਾਫ਼, ਨੀਟ ਐਂਡ ਕਲੀਨ ਪਈ ਹੋਈ ਆ। ਬਾਕੀ ਜਿਹੜੇ ਵੀਰ ਲੋਨ ਕਰਾਉਣ ਦੇ ਚਾਹਵਾਨ ਆ, ਪੂਰੇ ਪੰਜਾਬ ਦੇ ਵਿੱਚ ਲੋਨ ਦੀ ਫੈਸਿਲਿਟੀ ਅਵੇਲੇਬਲ ਹੈਗੀ ਆ। ਸਿਰਫ ਤੁਸੀਂ 40-50 ਹਜ਼ਾਰ ਦੀ ਡਾਊਨ ਪੇਮੈਂਟ ਦਾ ਇੰਤਜ਼ਾਮ ਕਰ ਲਓ ਅਤੇ ਗੱਡੀ ਤੁਸੀਂ ਲਿਜਾ ਸਕਦੇ ਹੋ, ਬਾਕੀ ਸਾਰਾ ਲੋਨ ਹੋ ਜਾਊਗਾ। ਇੰਟੀਰੀਅਰ ਵੇਖੋ ਜੀ ਗੱਡੀ ਦਾ ਕਿੰਨਾ ਸਾਫ਼ ਪਿਆ ਵਾ। ਮਿਊਜ਼ਿਕ ਸਿਸਟਮ ਵੀ ਐਂਡਰੋਇਡ ਆ ਜਿਹੜਾ ਅੱਜ ਕੱਲ੍ਹ ਚੱਲਦਾ ਵਾ, ਉਹ ਲੱਗਾ ਹੋਇਆ ਜੀ ਗੱਡੀ ਦੇ ਵਿੱਚ। ਬਾਕੀ ਤੁਹਾਨੂੰ ਸਟੀਅਰਿੰਗ ਦੇ ਉੱਤੇ ਕੰਟਰੋਲ ਵਗੈਰਾ ਸਾਰਾ ਸਵਿਚ ਸਟੀਅਰਿੰਗ ਵਾਲੇ ਮਿਲ ਜਾਣਗੇ। ਗੱਡੀ ਚੱਲੀ ਵੀ ਲਗਭਗ 80-90 ਹਜ਼ਾਰ ਕਿਲੋਮੀਟਰ ਚੱਲੀ ਹੈ ਸਿਰਫ। ਅਤੇ ਇੰਜਨ ਵੀ ਪੂਰਾ ਸੀਲ ਬੰਦ ਪਿਆ, ਜਿਹਨੂੰ ਆਪਾਂ ਪੇਟੀ ਬੰਦ ਕਹਿ ਦਿੰਦੇ ਹਾਂ। ਮਤਲਬ ਜ਼ਿਆਦਾ ਇੰਜਨ ਖੁੱਲ੍ਹਾ ਨਹੀਂ ਹੋਇਆ। ਕਈਆਂ ਨੂੰ ਬਹੁਤ ਚਾਬੀਆਂ ਲੱਗੀਆਂ ਹੁੰਦੀਆਂ, ਕੰਮ ਹੋਏ ਹੁੰਦੇ ਆ, ਇਹੋ ਜਿਹੀ ਕੋਈ ਗੱਲਬਾਤ ਨਹੀਂ। ਬਾਕੀ ਤੁਸੀਂ ਸੀਟ ਕਵਰ ਵੀ ਦੇਖ ਲਓ ਗੱਡੀ ਦੇ, ਸੀਟ ਕਵਰ ਵੀ ਓਕੇ ਹੈ ਜੀ ਗੱਡੀ ਦੇ ਬਿਲਕੁਲ।
ਲੋਕੇਸ਼ਨ ਗੱਡੀ ਦੀ ਹੈਗੀ ਹੈ ਜੀ ਜਲੰਧਰ, ਜਲੰਧਰ ਦੇ ਲਾਗੇ ਖੜ੍ਹੀ ਆ ਗੱਡੀ। ਬਹੁਤ ਹੀ ਸਾਫ਼ ਸੁਥਰੀ ਗੱਡੀ ਆ। ਬਾਕੀ ਜਿਸ ਵੀਰ ਨੇ ਲੈਣੀ ਹੋਵੇ, ਕਮੈਂਟ ਕਰਕੇ ਸਾਡਾ ਨੰਬਰ ਲੈ ਸਕਦਾ। ਅਤੇ ਬਹੁਤ ਹੀ ਸ਼ਾਨਦਾਰ ਗੱਡੀ ਜੀ, ਲਾਜਵਾਬ ਗੱਡੀ ਆ। ਅਤੇ ਸਾਰੇ ਵੀਰਾਂ ਨੂੰ ਦੁਬਾਰਾ ਫਿਰ ਬੇਨਤੀ ਆ ਤੇ ਲਾਈਕ ਵਾਲਾ ਬਟਨ ਜ਼ਰੂਰ ਦਬਾ ਦਿਆ ਕਰੋ। ਜਦੋਂ ਵੀਡੀਓ ਵੇਖਦੇ ਨੇ, ਲਾਈਕ ਵਾਲਾ ਬਟਨ ਜ਼ਰੂਰ ਦਬਾਇਆ ਕਰੋ। ਅਤੇ ਜੇ ਗੱਲ ਕਰੀਏ ਗੱਡੀ ਦੀ ਰੇਟ ਦੀ, ਡਿਮਾਂਡ ਦੀ, ਤੇ ਡਿਮਾਂਡ ਸਿਰਫ ਹੈਗੀ ਆ ਵੀਰ ਜੀ 2,80,000 ਰੁਪਏ ਦੀ ਡਿਮਾਂਡ ਆ। ਬਾਕੀ ਮੌਕੇ 'ਤੇ ਮਾਣ ਤਾਨ ਹੋਰ ਹੋ ਜਾਊਗਾ। ਬਹੁਤ ਹੀ ਜਾਇਜ਼ ਰੇਟ ਦੇ ਵਿੱਚ ਗੱਡੀ ਆ, ਤੁਸੀਂ ਜਿੱਥੇ ਮਰਜ਼ੀ ਰੇਟ ਟਰਾਈ ਕਰ ਸਕਦੇ ਹੋ। ਅਤੇ ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ ਜੀ। ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਸਬਸਕ੍ਰਾਈਬ ਵੀ ਕਰ ਲਿਓ।